ਹੋ ਮਾਪਿਆਂ ਤੋਂ ਖੋਹ ਲਏ ਪੁੱਤ ਅੱਜ ਦੀਆਂ ਹੀਰਾਂ ਨੇ, ਬਾਪੂ ਦੀਆਂ ਰੀਝਾਂ ਸਭ ਹੋਈਆਂ ਲੀਰੋ ਲੀਰਾਂ ਨੇ। ਮਾਪਿਆਂ ਤੋਂ ਖੋਹ ਲਏ ਪੁੱਤ ਅੱਜ ਦੀਆਂ ਹੀਰਾਂ ਨੇ, ਬਾਪੂ ਦੀਆਂ ਰੀਝਾਂ ਸਭ ਹੋਈਆਂ ਲੀਰੋ ਲੀਰਾਂ ਨੇ। ਵੇਖ ਅੱਜ ਦੇ ਹਾਲਾਤ ਅੱਖ ਰੋਈ, ਅੱਜ ਦੇ ਹਾਲਾਤ ਅੱਖ ਰੋਈ। ਕੁੜੀਆਂ ਲਈ ਹਿਟਲਰ ਬਣਦੇ ਨੇ ਲੱਖਾਂ, ਪਰ ਮਾਪਿਆਂ ਲਈ ਸਰਵਣ ਬਣਦਾ ਏ ਕੋਈ। ਹੋ ਕੁੜੀਆਂ ਲਈ ਹਿਟਲਰ ਬਣਦੇ ਨੇ ਲੱਖਾਂ, ਪਰ ਮਾਪਿਆਂ ਲਈ ਸਰਵਣ ਬਣਦਾ ਏ ਕੋਈ। ਸੋਚਦੇ ਨੇ ਮਾਪੇ ਪੁੱਤ ਬਣੂ ਦੀਪ ਘਰ ਦਾ, ਛੇਤੀ ਦਿਨ ਚੰਗੇ ਆਉਣੇ ਕਾਕਾ ਦਿੱਲੀ ਪੜ੍ਹਦਾ। ਸੋਚਦੇ ਨੇ ਮਾਪੇ ਪੁੱਤ ਬਣੂ ਦੀਪ ਘਰ ਦਾ, ਛੇਤੀ ਦਿਨ ਚੰਗੇ ਆਉਣੇ ਕਾਕਾ ਦਿੱਲੀ ਪੜ੍ਹਦਾ। ਪਰ ਮਾਪਿਆਂ ਦਾ ਕਰਜ਼ਾ ਤਾਂ ਲਾਹ ਨਾ ਸਕੇ ਕੋਈ, ਹੋ ਮਾਪਿਆਂ ਦਾ ਕਰਜ਼ਾ ਤਾਂ ਲਾਹ ਨਾ ਸਕੇ ਕੋਈ। ਹੋ ਕੁੜੀਆਂ ਲਈ ਹਿਟਲਰ ਬਣਦੇ ਨੇ ਲੱਖਾਂ, ਪਰ ਮਾਪਿਆਂ ਲਈ ਸਰਵਣ ਬਣਦਾ ਏ ਕੋਈ। ਕੁੜੀਆਂ ਲਈ ਹਿਟਲਰ ਬਣਦੇ ਨੇ ਲੱਖਾਂ, ਪਰ ਮਾਪਿਆਂ ਲਈ ਸਰਵਣ ਬਣਦਾ ਏ ਕੋਈ। ਕੁੜੀਆਂ ਲਈ ਹਿਟਲਰ ਬਣਦੇ ਨੇ ਲੱਖਾਂ, ਪਰ ਮਾਪਿਆਂ ਲਈ ਸਰਵਣ ਬਣਦਾ ਏ ਕੋਈ। ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਗੀਤ ਵਧੀਆ ਲੱਗਾ ਹੋਵੇਗਾ। ਬਿਲਕੁਲ ਕੌੜਾ ਸੱਚ ਹੈ ਅੱਜ ਦੇ ਸਮੇਂ ਦਾ। ਤੇ ਜੇ ਗੀਤ ਤੁਹਾਨੂੰ ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਤੇ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਦੋਸਤੋ, ਪਲੀਜ਼ ਸਪੋਰਟ ਜਰੂਰ ਕਰਿਓ। ਗੀਤ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।